ਹਾਂਜੀ, ਹੁਣ ਬੋਲੋ।
ਮਸਾਂ ਗੁਜ਼ਾਰਾ ਕਰਦਾ ਮੈਂ।
ਅੱਛਾ ਜੀ।
ਲੱਕੜੀਆਂ ਵੇਚ ਕੇ ਰੋਟੀ ਪਕਾਉਣਾ।
ਅੱਛਾ ਜੀ।
ਬਸ।
ਤੇ ਕਿੱਥੇ ਰਹਿੰਦੇ ਕਿੱਥੇ ਜੇ ਤੁਸੀਂ?
ਰਾਜੇ ਦੀ।
ਅੱਛਾ ਜੀ, ਤੇ ਕੌਣ ਆ ਤੁਹਾਡਾ ਅੱਗੇ ਪਿੱਛੇ?
ਅੱਗੇ ਪਿੱਛੇ ਮੇਰਾ ਕੋਈ ਵੀ ਨਹੀਂ ਗਾ।
ਰਾਜਸਥਾਨ ਸੀ ਖਾਸ ਸ਼ਹਿਰ 'ਚ ਹੀ ਰਹਿੰਦੇ ਕਿ ਕੋਈ ਪਿੰਡ?
ਨਾ ਨਹੀਂ, ਪਿੰਡ ਰਾਜਸਥਾਨ ਦੀ ਨਹੀਂ ਹੈਗਾ।
ਹਾਂਜੀ ਹਾਂਜੀ, ਨਹੀਂ ਉਹ ਤਾਂ ਵੱਡਾ ਸ਼ਹਿਰ ਹੈ ਨਾ।
ਹਵਾਈ ਜਹਾਜ਼ ਜਾਂਦਾ ਅੱਡੇ ਕੋਲ।
ਹਾਂਜੀ ਹਾਂਜੀ।
ਉਹਨੇ ਸਾਂਸਨ ਕੀਤੀ ਸੀ ਨਾ।
ਅੱਛਾ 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 ਅੱਛਾ।
ਹਾਂ।
ਹਾਂਜੀ, ਨਹੀਂ ਤੇ ਰਾਜਸਥਾਨ ਹਵਾਈ ਅੱਡੇ ਦੇ ਕੋਲ ਰਹਿੰਦੇ ਜੇ ਤੁਸੀਂ?
ਹਾਂਜੀ।
ਅੱਛਾ ਜੀ, ਤੇ ਇੱਥੇ ਅੰਮ੍ਰਿਤਸਰ ਐਡੀ ਦੂਰ ਕੀ ਕਰਨ ਦੇ ਤੁਸੀਂ?
ਲੱਕੜੀਆਂ ਲੈਣ ਆਉਣਾ।
ਕਿੱਥੋਂ?
ਤੇ ਨਾ ਲੱਭੀ ਆ, ਤੇ ਤੇਰੇ ਜਿੱਡੇ ਜਿਹੜੇ ਜਵਾਨ ਸੀ ਉਹਨਾਂ ਨੇ ਰੇਹੜੀ ਮੇਰੀ ਪਲਟਾਤੀ ਤੇ ਗੁੱਟ ਗਿਆ ਟੁੱਟ।
ਇਹ ਅੱਜ ਟੁੱਟਾ ਵਾ?
ਹਾਂ।
ਤੇ ਇਹ ਹੁਣ ਮਤਲਬ ਤੁਸੀਂ ਕਿੱਦਾਂ ਪਹੁੰਚੋਗੇ ਘਰ?
ਇਹ ਪਹੁੰਚਣਾ ਨਹੀਂ, ਇਹਨੂੰ ਪੈਂਚਰ ਵਾਲੀ ਦੁਕਾਨ ਤੇ ਲਾ ਦੇਣਾ, ਸੰਗਲ ਵੀ ਹੈਗਾ ਤੇ ਜਿੰਦਾ ਵੀ। ਤੇ 150 ਰੁਪਈਆ ਲੱਗਣਾ।
ਅੱਛਾ ਜੀ।
ਤੇ ਐ ਕਰਕੇ ਨਾ ਸਿੱਧਾ।
ਅੱਛਾ ਜੀ। ਅੱਛਾ ਜੀ।
ਇੱਕ ਫੱਟੀ ਇੱਧਰ ਲਾਉਣੀ ਆ, ਇੱਕ ਇੱਧਰ।
ਅੱਛਾ ਜੀ।
ਉਹਨੇ ਲੈਣਾ 150। ਤੇ ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਤਾਂ ਮੈਂ ਕਿਹਾ ਕਿਸੇ ਪੜ੍ਹੇ ਲਿਖੇ।
ਅੱਛਾ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਇਹ ਹੱਥ ਟੁੱਟ ਗਿਆ ਤੁਹਾਡਾ ਅੱਜ?
ਹਾਂਜੀ।
ਠੀਕ ਆ ਜੀ, ਚਲੋ ਕੋਈ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਰਹਿੰਦੇ ਕਿੱਥੇ ਜੇ ਰਾਜਾਸਾਂਸੀ ਖਾਸ?
ਰਾਜਾ ਸਾਹਿਬ ਦੀ ਲੱਕੜ ਵਾਲੀ ਦੁਕਾਨ ਤੇ।
ਲੱਕੜ ਵਾਲੀ ਦੁਕਾਨ ਇਹ ਕਿੱਥੇ ਕਰਕੇ ਆ?
ਹਾਂ।
ਤੁਸੀਂ ਮੈਨੂੰ ਦੱਸੋਗੇ ਥੋੜਾ ਜਿਹਾ ਤਾਂ ਕਿ ਮੈਂ ਸਾਰਿਆਂ ਨੂੰ ਦੱਸ।
ਚੁਗਾਠਾਂ ਤੇ ਬਾਰੀਆਂ ਬਣਦੀਆਂ।
ਅੱਛਾ ਜੀ, ਇਹ ਕਿਹੜੇ ਅੱਡੇ 'ਚ ਆ?
ਰਾਜਾ ਸਾਹਿਬ ਦੀ ਅੱਡੇ ਤੇ ਨਹੀਂ ਪੁੱਛਣਾ, ਤੂੰ ਠੇਕੇਦਾਰ ਤੇਜਾ ਸਿੰਘ ਪੁੱਛ ਲੈ।
ਰਾਜਾਸਾਂਸੀ ਠੇਕੇਦਾਰ ਤੇਜਾ ਸਿੰਘ ਤੇ ਉੱਥੇ ਲੱਕੜਾਂ ਵਾਲੇ ਅੱਡੇ ਤੋਂ।
ਤੇ ਅੱਡੇ ਤੋਂ।
ਠੀਕ ਆ ਜੀ, ਕੋਈ ਗੱਲ ਨਹੀਂ,
ਜੇ ਹੋਰ ਵੀ ਇਲਾਜ ਕਰਨਾ ਪਊ ਤੇ ਕਰ ਦੇ ਮੇਰਾ।
ਕਰ ਦਿੰਦੇ ਆ ਜੀ, ਕੋਈ ਚੱਕਰ ਨਹੀਂ ਬਾਪੂ ਜੀ, ਕੋਈ ਚੱਕਰ ਨਹੀਂ।